ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਜਿੱਧਰ ਕਿਧਰ ਪ੍ਰਮਾਤਮਾ ਅਨੁਰਾਗ ਹੋ ਕੇ ਛਾਇਆ ਹੋਇਆ, ਪਿਆਰ ਹੋ ਕੇ। ਤੇ ਲੰਬੀ ਚੌੜੀ ਸਾਧਨਾ ਤੋਂ ਬਾਅਦ ਇੱਕ ਗੱਲ ਸਮਝ ਚ ਆਈ ਕਿ ਨਾ ਗਿਆਨ ਨਾਲ ਹਿਰਦਾ ਸ਼ੁੱਧ ਹੁੰਦਾ ਹੈ ਤੇ ਨਾ ਦਾਨ ਨਾਲ ਤੇ ਨਾ ਹੀ ਸੇਵਾ ਨਾਲ। ਹਿਰਦੇ ਦੀ ਸ਼ੁੱਧੀ ਪ੍ਰੇਮ ਨਾਲ ਹੈ। ਇਸ ਵਾਸਤੇ ਸੇਵਾ ਕਰਦਿਆਂ ਹੋਇਆਂ ਵੀ ਮਨੁੱਖ ਕਪਟੀ ਬਣਿਆ ਰਹਿੰਦਾ ਹੈ, ਗਿਆਨੀ ਹੁੰਦਿਆਂ ਹੋਇਆਂ ਵੀ ਅਗਿਆਨਤਾ ਬਣੀ ਰਹਿੰਦੀ ਹੈ ਤੇ ਦਾਨੀ ਹੁੰਦਿਆਂ ਹੋਇਆਂ ਵੀ ਫਿਤੂਰ, ਗੁਬਾਰ, ਅਹੰਕਾਰ ਬਣਿਆ ਰਹਿੰਦਾ ਹੈ। ਇਹਦੇ ਨਾਲ ਮਸਲੇ ਨਹੀਂ ਹੱਲ ਹੁੰਦੇ। ਕਰੋੜਾਂ ਦਾ ਦਾਨ ਕਰਨ ਵਾਲੇ ਵੀ ਦੇਖੇ ਗਏ ਨੇ, ਰੱਬ ਤੋਂ ਦੂਰ ਨੇ। ਤੇ ਲੰਬੀਆਂ ਚੌੜੀਆਂ ਕਿਤਾਬਾਂ ਦਾ ਬਹੁਤ ਵੱਡਾ ਗਿਆਨ ਤੇ ਅਨੁਭਵ ਰੱਖਣ ਵਾਲੇ ਵੀ ਹਿਰਦੇ ਕਰਕੇ ਸ਼ੁੱਧ ਨਹੀਂ ਨੇ। ਬਹੁਤ ਲੰਬੀ ਚੌੜੀ ਸੇਵਾ ਕਰਨ ਵਾਲੇ ਵੀ ਦੇਖੇ ਗਏ ਨੇ, ਵਹਿਮ ਤੇ ਤੋਹਮਾਤ ਦੇ ਚ ਭਟਕ ਰਹੇ ਨੇ। ਹਿਰਦੇ ਦੀ ਸ਼ੁੱਧੀ ਪ੍ਰੇਮ ਨਾਲ ਹੈ। ਤੇ ਜਦ ਕੋਈ ਪ੍ਰੇਮ ਤੱਕ ਪਹੁੰਚਦਾ ਹੈ, ਉਹਦੇ ਅੰਦਰੋਂ ਜਿਹੜੀ ਸੇਵਾ ਪੈਦਾ ਹੁੰਦੀ ਹੈ, ਉਹਦੇ ਅੰਦਰੋਂ ਜਿਹੜਾ ਗਿਆਨ ਪੈਦਾ ਹੁੰਦਾ ਹੈ, ਉਹਦੇ ਅੰਦਰੋਂ ਜਿਹੜਾ ਦਾਨ ਪੈਦਾ ਹੁੰਦਾ ਹੈ, ਉਹਦੀ ਬਕਾਇਦਾ ਜੜ ਹੈ, ਉਹ ਹੈ ਪ੍ਰੇਮ। ਉਹਦੇ ਦਾਨ ਦੇ ਵਿੱਚ ਫਿਤੂਰ ਨਹੀਂ ਹੋਵੇਗਾ, ਉਹਦੀ ਸੇਵਾ ਦੇ ਵਿੱਚ ਬੜੀ ਪਰਬਲ ਨਿਰਮਾਣਤਾ ਹੋਵੇਗੀ ਔਰ ਉਹਦੇ ਗਿਆਨ ਦੇ ਵਿੱਚ ਖੇੜਾ ਹੋਵੇਗਾ, ਕੁਝ ਮਸਤੀ ਹੋਵੇਗੀ, ਕਿਉਂਕਿ ਬੁਨਿਆਦ ਹੈ, ਜੜ ਹੈ, ਭਾਵ ਪ੍ਰੇਮ। ਇੱਕ ਆਲਮ ਦਾ ਕਹਿਣਾ, ਅਗਰ ਕੋਈ ਇੱਕ ਦੋ ਸਾਲ ਨਹੀਂ ਤੇ ਇੱਕ ਜੀਵਨ ਨਹੀਂ, ਹਜ਼ਾਰਾਂ ਜ਼ਿੰਦਗੀਆਂ ਤੱਕ, ਹਜ਼ਾਰਾਂ ਸਾਲਾਂ ਤੱਕ ਦਾਨ, ਗਿਆਨ ਤੇ ਸੇਵਾ ਇਸ ਤਰ੍ਹਾਂ ਦੀ ਕਰਦਾ ਰਹੇ, ਇਬਾਦਤ ਕਰਦਾ ਰਹੇ, ਹਜ਼ਾਰ ਸਾਲ ਇਬਾਦਤ ਕੁਨਦ ਨਮਾਜ਼ੀ ਨੇਸਤ, ਕਸੇ ਕੋ ਇਸ਼ਕ ਨਦਾਰਦ ਖੁਦਾ ਰਾਜ਼ੀ ਨੇਸਤ। ਖੁਦਾ ਤੇ ਉਸ ਦਿਨ ਰਾਜ਼ੀ ਹੁੰਦਾ ਹੈ ਜਿਸ ਦਿਨ ਪ੍ਰੇਮ ਪੈਦਾ ਹੁੰਦਾ, ਉਸ ਤੋਂ ਪਹਿਲੇ ਨਹੀਂ। ਅਸੀਂ ਕਿਸ ਤਰ੍ਹਾਂ ਅੰਦਾਜ਼ਾ ਲਾਈਏ ਕਿ ਅੱਜ ਸਾਡੇ ਤੇ ਗੁਰੂ ਪ੍ਰਸੰਨ ਹੋ ਗਿਆ ਹੈ? ਨਿਤਨੇਮ ਕਰਦੇ ਹੋਇਆਂ ਜੇ ਕਿਧਰੇ ਅੰਦਰੋਂ ਪ੍ਰੇਮ ਪੈਦਾ ਹੋ ਗਿਆ ਤਾਂ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ, ਅੱਜ ਗੁਰੂ ਦੀ ਪ੍ਰਸੰਨਤਾ ਮਿਲ ਗਈ, ਅੱਜ ਅਕਾਲ ਪੁਰਖ ਦੀ ਰਹਿਮਤ ਹੋ ਗਈ। ਕੀਰਤਨ ਸੁਣਦਿਆਂ ਹੋਇਆਂ ਜੇ ਅੰਦਰ ਭਾਵ ਪੈਦਾ ਹੋ ਗਿਆ ਤੇ ਭਾਵ ਉਦੋਂ ਹੀ ਪੈਦਾ ਹੁੰਦਾ ਹੈ ਜਦ ਬਿਲਕੁਲ ਹਿਰਦਾ ਅਖੁਰ ਹੋ ਜਾਂਦਾ ਹੈ। ਤੇ